ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਨਵੇਂ ਸਾਲ ਦਾ ਆਗਾਜ਼ ਹੈ। ਸਭ ਤੋਂ ਪਹਿਲਾਂ ਨਵੇਂ ਸਾਲ ਨੂੰ ਜੀ ਆਇਆਂ, ਤੁਹਾਨੂੰ ਸਾਰਿਆਂ ਨੂੰ ਮੁਬਾਰਕ। ਅੱਜ ਆਪਾਂ ਨਵੇਂ ਸਾਲ ਦੇ ਸ਼ੁਭ ਅਵਸਰ ਤੇ ਹਰ ਸਾਲ ਦੀ ਤਰ੍ਹਾਂ ਇੱਕ ਕੋਈ ਖਾਸ ਗੱਲਬਾਤ ਤੁਹਾਡੇ ਰੂਬਰੂ ਕਰਦੇ ਹਾਂ, ਤਾਂ ਕਿ ਨਵੇਂ ਸਾਲ ਦੀਆਂ ਜਿਹੜੀਆਂ ਸਾਡੀਆਂ ਪ੍ਰਾਇਓਰਟੀਜ਼ ਨੇ, ਆਪਦੇ ਆਪ 'ਚ ਕੀ ਬਦਲਾਅ ਕਰਨ ਦੀ ਲੋੜ ਹੈ, ਕਿਸ ਤਰ੍ਹਾਂ ਨਾਲ ਅਸੀਂ ਅੱਗੇ ਵੱਧ ਸਕਦੇ ਹਾਂ ਜਾਂ ਆਪਣੇ ਆਪ ਨੂੰ ਬਣਾ ਕੇ ਕਿਵੇਂ ਰੱਖ ਸਕਦੇ ਹਾਂ। ਅੱਜ ਸਾਡੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਮਹਿਮਾਨ ਹੋਣਗੇ ਉਲੰਪੀਅਨ ਅਵਨੀਤ ਕੌਰ ਸਿੱਧੂ ਜੀ, ਜਿਨ੍ਹਾਂ ਨੇ ਸਪੋਰਟਸ ਦੇ ਵਿੱਚ ਵੀ ਆਪਣੇ ਆਪ ਨੂੰ ਸਿਖਰ ਤੱਕ ਲੈ ਕੇ ਗਏ, ਓਲੰਪਿਕਸ ਤੱਕ ਲੈ ਕੇ ਗਏ ਤੇ ਹੁਣ ਆਪਦੇ ਪੁਲਿਸ ਦਾ ਜਿਹੜਾ ਉਹਨਾਂ ਦੀ ਕੈਰੀਅਰ ਦੀ ਸ਼ੁਰੂਆਤ ਸੀ, ਥੋੜ੍ਹੇ ਸਮੇਂ 'ਚ ਉਹਨਾਂ ਨੇ ਇੱਕ ਖਾਸ ਅਫਸਰਾਂ ਦੀ ਜਿਹੜੀ ਉਹਨਾਂ ਨੂੰ ਲੋਕ ਪਸੰਦ ਕਰਦੇ ਹੈ, ਜੇ ਲੋਕਪ੍ਰਿਯਤਾ ਜਿਹੜੀ ਹੁੰਦੀ ਹੈ, ਕੰਮ ਕਰਨ ਦੇ ਸਲੀਕੇ ਤੇ ਤਰੀਕੇ ਦੇ ਨਾਲ ਉਹਨਾਂ ਨੇ ਵਾਹਵਾ ਜਿਹੜੀ ਖੱਟੀ ਹੈਗੀ ਹੈ ਤੇ ਬੜੇ ਮਿਹਨਤੀ ਨੇ, ਯੂਥ ਨਾਲ ਜੁੜ ਕੇ ਉਹ ਲਗਾਤਾਰ ਕੁਛ ਨਾ ਕੁਛ ਕਰਦੇ ਰਹਿੰਦੇ ਨੇ। ਸੋ ਸਭ ਤੋਂ ਪਹਿਲਾਂ ਕਰਦੇ ਹਾਂ ਸਵਾਗਤ, ਫਿਰ ਕਰਦੇ ਹਾਂ ਗੱਲਬਾਤ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ, ਬਹੁਤ।
ਨਵਾਂ ਸਾਲ ਮੁਬਾਰਕ ਪਹਿਲਾਂ ਤਾਂ।
ਮੇਰੇ ਵੱਲੋਂ ਵੀ ਜੀ ਸਾਰੇ ਸਰੋਤਿਆਂ ਨੂੰ ਨਵੇਂ ਸਾਲ ਦੀ ਬਹੁਤ-ਬਹੁਤ ਵਧਾਈ।
Thank you. ਅੱਛਾ, ਅੱਜ ਕਈ ਸਾਰੀਆਂ ਚੁਣੌਤੀਆਂ, ਤੁਸੀਂ ਸਪੋਰਟਸ ਦੇ ਵੀ ਸਿਖਰ ਤੱਕ ਆਪਣੇ ਆਪ ਨੂੰ ਲੈ ਕੇ ਗਏ ਹੋ, ਹੁਣ ਪੁਲਿਸ ਅਫਸਰ ਵਜੋਂ ਵੀ ਵਧੀਆ ਭੂਮਿਕਾ ਨਿਭਾ ਰਹੇ ਹੋ। ਕਿਹੜੀ ਚੀਜ਼ ਲੱਗਦੀ ਹੈ ਤੁਹਾਨੂੰ ਵੀ ਤੁਹਾਡੇ 'ਚ ਐਸੀ ਹੈਗੀ ਹੈ ਕਿ ਦੋਵੇਂ ਪਾਸੇ ਆਪਦੇ ਆਪ ਨੂੰ ਬੈਲੈਂਸ ਕਰਕੇ ਰੱਖਿਆ ਹੈ, ਜੋ ਦੁਨੀਆ ਚਾਹੁੰਦੀ ਹੈ ਜਾਂ ਚੰਗੇ ਲੋਕਾਂ 'ਚ ਚਾਹਤ ਰੱਖਦੇ ਹਾਂ ਅਸੀਂ ਵੀ ਆਹ ਇਸ ਤਰ੍ਹਾਂ ਦਾ ਸਾਡਾ ਰੋਲ ਮਾਡਲ ਹੋਣਾ ਚਾਹੀਦਾ। ਆਪਦੇ ਆਪ ਨੂੰ ਤੁਸੀਂ ਕਿਵੇਂ ਬਣਾ ਕੇ ਰੱਖਦੇ ਹੋ? ਕਿਹੜੀਆਂ ਚੀਜ਼ਾਂ ਤੁਹਾਨੂੰ ਬਣਾ ਕੇ ਰੱਖਦੀਆਂ?
ਸਭ ਤੋਂ ਪਹਿਲਾਂ ਤਾਂ ਜੀ ਪਰਮਾਤਮਾ ਦੀ ਮਿਹਰ ਕਹੂੰਗੀ ਮੈਂ ਕਿ ਉਸਨੇ ਇਹ ਬਖਸ਼ਿਸ਼ ਕੀਤੀ ਹੈ ਔਰ ਇਸ ਤਰ੍ਹਾਂ ਦਾ ਜਿਹੜਾ ਇੱਕ ਕੈਰੈਕਟਰ ਹੁੰਦਾ ਹੈ ਇੱਕ ਇਨਸਾਨ ਦਾ, ਉਸ ਨੂੰ ਡਿਵੈਲਪ ਕਰਨ ਵਿੱਚ ਪਰਮਾਤਮਾ ਦਾ ਬੜਾ ਵੱਡਾ ਰੋਲ ਹੁੰਦਾ ਹੈ, ਉਸ ਦੇ ਨਾਲ ਨਾਲ ਸਾਡੇ ਪਰਿਵਾਰ ਦਾ ਬੜਾ ਮਜ਼ਬੂਤ ਰੋਲ ਹੁੰਦਾ ਹੈ। ਸੋ ਇਹਨਾਂ ਸਾਰੀਆਂ ਚੀਜ਼ਾਂ ਤੋਂ ਇਲਾਵਾ I think ਇੱਕ ਅੰਦਰ ਜੋ ਇੱਕ ਇੱਛਾ ਹੁੰਦੀ ਹੈ ਬੰਦੇ ਦੀ, ਇੱਕ ਕੁਛ ਅੱਛਾ ਕਰਕੇ ਦਿਖਾਉਣ ਦੀ, ਉਹ ਇੱਛਾ ਜਦੋਂ ਤੁਹਾਡੀ ਜਾਗਦੀ ਰਹਿੰਦੀ ਹੈ ਔਰ ਇੱਕ ਪੈਸ਼ਨ ਆਪਣੇ ਕੰਮ ਨੂੰ ਲੈ ਕੇ, ਚਾਹੇ ਸਪੋਰਟਸ ਲਈ ਸੀਗਾ, ਤੁਸੀਂ ਆਪਣੇ ਦੇਸ਼ ਲਈ ਖੇਡਦੇ ਹੋ, ਉਹੀ ਜਿਹੜਾ ਪੈਸ਼ਨ ਹੈ ਉਹ ਤੁਹਾਡੇ ਆਪਣੀ ਪੁਲਿਸਿੰਗ ਵਿੱਚ ਵੀ ਆਉਂਦਾ ਹੈ। ਸੋ ਉਹ ਚੀਜ਼ ਜਿਹੜੀ ਹੈ ਕਿ ਕੁਛ ਸੁਸਾਇਟੀ ਨੂੰ ਅੱਛਾ ਕੰਟਰੀਬਿਊਟ ਕਰਨਾ, ਉਹਦੇ ਵਿੱਚ ਤੁਸੀਂ ਚਾਹੇ ਲੋਕ ਭਲਾਈ ਦੇ ਕੰਮ ਹੈ, ਚਾਹੇ ਆਪਣੀ ਡਿਊਟੀ ਪ੍ਰਤੀ ਜਿਹੜੀ ਹੈ ਡਿਟਰਮੀਨੇਸ਼ਨ ਹੈ, ਚਾਹੇ ਅੱਛਾ ਨਾਮ ਬਣਾਉਣਾ ਹੈ, ਉਹ ਸਾਰੀਆਂ ਚੀਜ਼ਾਂ ਜਦੋਂ ਮਿਲ ਕੇ ਤੁਹਾਡੇ ਅੰਦਰ ਇੱਕ ਮਜ਼ਬੂਤ ਜਜ਼ਬਾ ਜਿਹੜਾ ਸਟਰੋਂਗ ਹੁੰਦਾ ਹੈ, ਤਾਂ I think ਚਾਹੇ ਉਹ ਸਪੋਰਟਸ ਹੈ, ਚਾਹੇ ਪੁਲਿਸਿੰਗ ਹੈ, ਚਾਹੇ ਪਰਸਨਲ ਲਾਈਫ ਹੈ, ਤੁਸੀਂ ਉਸੇ ਸਲੀਕੇ ਨਾਲ, ਉਸੇ ਤਰੀਕੇ ਨਾਲ ਉਹਦੇ ਵਿੱਚ ਜਾਂਦੇ ਹੋ ਔਰ ਉਹ ਚੀਜ਼ ਤੁਹਾਨੂੰ ਆਪਣੇ ਆਪ ਨੂੰ ਪੋਜ਼ਿਟਿਵ ਰੱਖਣ ਵਿੱਚ ਹੈਲਪ ਕਰਦੀ ਹੈ। ਔਰ ਇੱਕ ਇੱਛਾ ਜਿਹੜੀ ਹੁੰਦੀ ਹੈ ਕੁਛ ਨਵਾਂ ਸਿੱਖਣ ਦੀ, ਇਹ ਨਹੀਂ ਹੁੰਦਾ ਕਿ ਅਸੀਂ ਕੁਛ ਕੰਪਲੀਟ ਕਰ ਲਿਆ, ਹੁਣ ਇੱਥੇ ਪਹੁੰਚ ਗਏ ਤਾਂ ਸਭ ਕੰਪਲੀਟ ਹੋ ਗਿਆ, ਮੁਕੰਮਲ ਹੋ ਗਿਆ। ਮਤਲਬ ਨਵਾਂ ਕੁਛ ਨਾ ਕੁਛ ਸਿੱਖਣ ਦੀ ਜਿਹੜੀ ਇੱਛਾ ਹੁੰਦੀ ਹੈ ਔਰ ਆਪਣੇ ਆਪ ਨੂੰ ਬਿਹਤਰ ਕਰਨ ਦੀ, ਉਹ ਇਨਸਾਨ ਦੇ ਅੰਦਰ ਕਾਇਮ ਰਹਿੰਦੀ ਹੈ, ਤਾਂ ਉਹ ਜਿੱਥੇ ਵੀ ਜਾਂਦਾ ਹੈ ਕੁਛ ਨਾ ਕੁਛ ਨਵਾਂ ਕਰਦਾ ਰਹਿੰਦਾ ਹੈ।
ਤੁਸੀਂ ਇੱਕ ਮਾਂ-ਬਾਪ ਵਜੋਂ ਵੀ ਵਿਚਰਦੇ ਹੋ।
ਜੀ।
ਤੁਸੀਂ ਇੱਕ ਚੀਜ਼ ਕਹਿੰਦੇ ਹੋ ਕਿ ਮਾਂ-ਬਾਪ ਨੇ ਬਹੁਤ ਸਪੋਰਟ ਕੀਤਾ। ਤੁਸੀਂ ਆਪਦੀ ਬੇਟੀ ਨੂੰ, ਅੱਜ ਸੋਸ਼ਲ ਮੀਡੀਆ ਤੇ ਇੰਟਰਨੈਟ ਦੀਆਂ ਬੜੀਆਂ ਚੁਣੌਤੀਆਂ, ਪਹਿਲਾਂ ਚੁਣੌਤੀਆਂ ਨਹੀਂ ਸੀਗੀਆਂ ਓਨੀਆਂ, ਹੁਣ ਬਹੁਤ ਹੈ।
ਜੀ। ਜੀ।
ਇਸ ਪੱਖ ਨੂੰ ਕਿਵੇਂ ਦੇਖਦੇ ਹੋ?
ਦੇਖੋ, ਜਿਵੇਂ ਜਿਵੇਂ ਅਗਰ ਮੈਂ ਆਪਣੀ ਜਨਰੇਸ਼ਨ ਦੀ ਗੱਲ ਕਰਾਂ, ਮੈਂ ਉਸ ਜਨਰੇਸ਼ਨ 'ਚ ਹਾਂ ਜਿਸਨੇ ਡਾਇਲ ਵਾਲੇ ਫੋਨ ਤੋਂ ਲੈ ਕੇ ਅੱਜ ਆਰਟੀਫਿਸ਼ੀਅਲ ਇੰਟੈਲੀਜੈਂਸ ਤੱਕ ਇਹ ਪਹੁੰਚੇ ਹਾਂ ਤੇ ਅਸੀਂ ਉਹ ਸਾਰੀ ਟ੍ਰਾਂਜੀਸ਼ਨ ਦੇਖੀ ਹੈ। ਪਰ ਅਸੀਂ ਵੀ ਅਗਰ ਆਪਾਂ ਪਹਿਲਾਂ ਵੀ ਗੱਲ ਕੀਤੀ, ਆਪਣੇ ਆਪ ਨੂੰ ਕਾਇਮ ਆਪਾਂ ਉਦੋਂ ਰੱਖ ਸਕਦੇ ਜਦੋਂ ਆਪਾਂ ਸਮੇਂ ਦੇ ਨਾਲ ਚੱਲਦੇ ਹਾਂ, ਜਿਹੜੀਆਂ ਨਵੀਆਂ ਚੀਜ਼ਾਂ ਆਉਂਦੀਆਂ ਉਹਨਾਂ ਨੂੰ ਆਪਾਂ ਐਕਸੈਪਟ ਕਰਦੇ ਹਾਂ। ਪਰ ਜ਼ਰੂਰੀ ਹੋ ਜਾਂਦਾ ਹੈ ਕਿਉਂਕਿ ਨਵੀਆਂ ਚੀਜ਼ਾਂ ਵਿੱਚ ਐਕਸਪੋਜ਼ਰ ਬਹੁਤ ਜ਼ਿਆਦਾ ਹੈ। ਤੁਹਾਡੇ ਬੱਚੇ ਕੋਲ ਤੁਸੀਂ ਫੋਨ ਦਿੱਤਾ, ਉਹਦੇ ਵਿੱਚ ਕੋਈ ਫਿਲਟਰ ਨਹੀਂ ਲੱਗਿਆ ਹੋਇਆ ਹੈ। ਬੱਚੇ ਕੋਲ ਫੋਨ ਹੈ, ਕੁਝ ਵੀ ਦੇਖ ਸਕਦਾ ਉਹ। ਉਸ ਨੂੰ ਮੋਨੀਟਰ ਕਰਨਾ, ਸੁਪਰਵਾਈਜ਼ ਕਰਨਾ ਬਹੁਤ ਜ਼ਰੂਰੀ ਹੈ। ਉਹ ਸਾਡੀ ਮੁੱਢਲੀ ਜ਼ਿੰਮੇਵਾਰੀ ਹੈ, ਜਿੱਥੇ ਕਿ ਕੁਝ ਪੇਰੈਂਟਸ ਕਾਮਯਾਬ ਹੈ, ਕੁਝ ਨੂੰ ਮੈਂ ਕਹੂੰਗੀ ਕਿ ਸਹੀ ਤਰ੍ਹਾਂ ਫਰਜ਼ ਨਹੀਂ ਵੀ ਨਿਭਾ ਰਹੇ। ਸੋ ਬਹੁਤ ਜ਼ਰੂਰੀ ਹੈ ਕਿ ਆਪਾਂ ਆਪਣੇ ਬੱਚਿਆਂ ਨੂੰ ਅਗਰ ਹੱਥ 'ਚ ਫੋਨ ਦੇ ਰਹੇ ਹਾਂ, ਫੋਨ ਦੇਣਾ ਆਪਣੀ ਲੋੜ ਵੀ ਹੈ, ਕਿਤੇ ਨਾ ਕਿਤੇ ਮਜਬੂਰੀ ਵੀ ਬਣਾ ਲੈਂਦੇ ਆ ਪੇਰੈਂਟਸ ਕਿ ਚਲੋ ਟਾਈਮ ਨਹੀਂ ਪਾਸ ਹੋ ਰਿਹਾ ਤਾਂ ਫੋਨ ਦੇ ਦਿਓ ਬੱਚੇ ਨੂੰ ਚੁੱਪ ਕਰਾਉਣ ਲਈ। ਸੋ ਉਹਦੇ ਵਿੱਚ ਫਰਕ ਸਮਝਣਾ ਬੜਾ ਜ਼ਰੂਰੀ ਹੈ ਕਿ ਆਪਾਂ ਨੂੰ ਇੱਕ ਬਹੁਤ ਹੀ ਹੈਲਦੀ ਬੈਲੈਂਸ ਬਣਾ ਕੇ ਰੱਖਣਾ ਹੈਗਾ ਕਿ ਬੱਚੇ ਨੂੰ ਫੋਨ ਦੇ ਰਹੇ ਹਾਂ, ਆਪਾਂ ਨੂੰ ਪਤਾ ਹੋਵੇ ਕਿ ਬੱਚਾ ਕੀ ਦੇਖ ਰਿਹਾ ਹੈ ਔਰ ਉਸ ਨੂੰ ਗਾਈਡ ਕਰਨਾ, ਉਸ ਨੂੰ ਸੁਪਰਵਾਈਜ਼ ਕਰਨਾ ਕਿ ਕਿਹੜੀ ਚੀਜ਼ ਉਸ ਲਈ ਚੰਗੀ ਹੈ, ਮਾੜੀ ਹੈ, ਇਹ ਸਮਝ ਉਸ ਵਿੱਚ ਪਾਉਣੀ ਬਹੁਤ ਜ਼ਰੂਰੀ ਹੈ। ਸੋ ਮੈਂ ਵੀ ਆਪਣੀ ਬੇਟੀ ਨਾਲ, ਮੈਂ ਅਗਰ ਆਪਾਂ ਕੰਪਲੀਟ ਰੋਕਾਂਗੇ ਤਾਂ ਜਦੋਂ ਕਿਸੇ ਨੂੰ ਰੋਕਦੇ ਹਾਂ ਤਾਂ ਬੱਚਾ ਚਾਹੇ ਲੁੱਕ ਕੇ ਉਧਰ ਜ਼ਰੂਰ ਜਾਊਗਾ। ਸੋ ਜ਼ਰੂਰੀ ਹੈ ਕਿ ਰੋਕਣ ਦੀ ਬਜਾਏ ਉਸ ਨੂੰ ਸਹੀ ਗਾਈਡੈਂਸ ਦਿਓ ਕਿ ਸੋਸ਼ਲ ਮੀਡੀਆ ਨੂੰ ਕਿਵੇਂ ਯੂਜ਼ ਕਰਨਾ ਹੈ, ਉਹਦੇ 'ਚ ਆਪਣੇ ਲਈ ਕੀ ਚੰਗਾ ਹੈ, ਕੀ ਮਾੜਾ ਹੈ। ਹੋ ਸਕੇ, ਜਿੱਥੋਂ ਤੱਕ ਹੋ ਸਕਦਾ, ਅੱਜ ਕੱਲ੍ਹ ਬਹੁਤ ਪੇਰੈਂਟਿੰਗ ਐਪਸ ਅਵੇਲੇਬਲ ਹੈ ਜਿਹਦੇ 'ਚ ਆਪਾਂ ਬੱਚੇ ਤੱਕ ਜੋ ਇਨਫੋਰਮੇਸ਼ਨ ਜਾ ਰਹੀ ਹੈ ਉਹਨੂੰ ਫਿਲਟਰ ਕਰ ਸਕਦੇ ਹਾਂ। ਸੋ ਉਸ ਤਰ੍ਹਾਂ ਦੀਆਂ ਐਪਸ ਹੀ ਪੇਰੈਂਟਸ ਨੂੰ ਯੂਜ਼ ਕਰਨੀਆਂ ਚਾਹੀਦੀਆਂ ਔਰ ਗਾਈਡੈਂਸ ਜ਼ਰੂਰੀ ਹੈ।
ਤੁਹਾਡੀਆਂ ਪੋਸਟਿੰਗ ਦੂਰ ਨੇੜੇ ਰਹਿੰਦੀਆਂ?
ਜੀ।
ਜ਼ਰੂਰੀ ਨਹੀਂ ਨਾ ਬੱਚਾ ਜਿੱਥੇ ਪੜ੍ਹਦਾ ਕਿ ਘਰੋਂ, ਪੁਲਿਸ ਦੀਆਂ ਜਾਂ ਹੋਰ ਸਿਵਲ ਸਰਵਿਸ ਦੇ ਜਿਹੜੇ ਵੀ ਸਰਕਾਰੀ ਨੌਕਰੀ ਵਾਲੇ ਆ, ਇਹ ਤਾਲਮੇਲ ਫਿਰ ਕਿਵੇਂ ਬਿਠਾ ਕੇ ਰੱਖਦੇ ਹੋ ਕਿ ਬੱਚਿਆਂ ਨਾਲ ਜੁੜ ਕੇ ਵੀ ਰਹਿਣਾ?
ਜੀ। ਇਹ ਟਾਈਮ ਮੈਨੇਜਮੈਂਟ I think ਜੀ, ਤੁਸੀਂ ਕੁਛ ਵੀ ਕਿਸੇ ਵੀ ਫੀਲਡ ਵਿੱਚ ਜਾਂਦੇ ਹੋ, ਟਾਈਮ ਨੂੰ ਮੈਨੇਜ ਕਰਨਾ ਜ਼ਰੂਰੀ ਹੈਗਾ। ਮੈਂ ਵੀ ਉਸੇ ਤਰ੍ਹਾਂ ਕਰਦੀ ਹਾਂ ਕਿਉਂਕਿ ਮੇਰੇ ਲਈ ਦੋਨੋਂ ਹੀ ਫਰਜ਼ ਬਰਾਬਰ ਹੈ, ਪਰ ਕਿਸੇ ਨਾ ਕਿਸੇ ਦਿਨ, ਕਿਸੇ ਦਿਨ ਤੁਸੀਂ ਡਿਊਟੀ ਪ੍ਰਤੀ ਜ਼ਿਆਦਾ ਟਾਈਮ ਦੇਣਾ ਹੈ ਤਾਂ ਬੱਚੇ ਨੂੰ ਉਹ ਚੀਜ਼ ਹੁਣ ਸਮਝ ਆਈ ਹੋਈ ਹੈ। ਕਿਸੇ ਦਿਨ ਇਹ ਹੈ ਕਿ ਬੱਚੇ ਨੂੰ ਜ਼ਿਆਦਾ ਇੰਪੋਰਟੈਂਸ ਦੇਣੀ ਹੈ, ਕੋਈ ਐਗਜ਼ਾਮਸ ਹੈ, ਕੋਈ ਉਹਦੇ ਸਕੂਲ 'ਚ ਫੰਕਸ਼ਨ ਹੈ ਜਾਂ ਉਸਨੇ ਕੋਈ ਗੱਲ ਕਰਨੀ ਹੈ ਤੁਹਾਡੇ ਨਾਲ। ਸੋ ਤੁਸੀਂ ਟਾਈਮ ਨੂੰ ਬੈਲੈਂਸ ਕਰਨਾ ਹੈ। ਅਗਰ ਮੈਂ ਹਮੇਸ਼ਾ, ਮੇਰੀ ਇਹ ਕੋਸ਼ਿਸ਼ ਹੁੰਦੀ ਹੈ ਕਿ ਸਾਰੇ ਦਿਨ ਵਿੱਚ ਅਗਰ ਮੈਂ ਉਹਦੇ ਕੋਲ ਨਹੀਂ ਹਾਂ ਬੱਚੇ ਕੋਲ, ਤਾਂ ਜਦੋਂ ਵੀ ਉਹਦੀ ਕਾਲ ਮੈਨੂੰ ਆਉਂਦੀ ਹੈ, ਮੈਂ ਉਸਦੀ ਕਾਲ ਅਟੈਂਡ ਕਰਨੀ ਹੈ, ਚਾਹੇ ਉਹਨੇ ਸਿਰਫ ਛੋਟੀ ਜਿਹੀ ਗੱਲ ਦੱਸਣੀ ਹੋਏ ਕਿ ਅੱਜ ਮੇਰੇ ਨਾਲ ਸਕੂਲ 'ਚ ਇਹ ਹੋਇਆ। ਉਹ ਸਾਡੇ ਲਈ ਛੋਟੀ ਹੋ ਸਕਦੀ ਹੈ, ਉਹਦੇ ਲਈ ਉਹ ਗੱਲ ਬਹੁਤ ਜ਼ਰੂਰੀ ਹੈ ਦੱਸਣਾ, ਸ਼ੇਅਰ ਕਰਨਾ। ਸੋ ਸਾਨੂੰ ਇਹ ਚਾਹੀਦਾ ਕਿ ਅਸੀਂ ਉਹਦੀ ਉਹ ਗੱਲ ਸੁਣੀਏ, ਚਾਹੇ ਉਹਦੀ ਸਾਡੀ ਡੇਲੀ ਜ਼ਿੰਦਗੀ 'ਚ ਕੋਈ ਵੀ ਇੰਪੋਰਟੈਂਸ ਨਾ ਹੋਵੇ, ਪਰ ਉਸ ਬੱਚੇ ਲਈ ਉਹ ਬਹੁਤ ਇੰਪੋਰਟੈਂਟ ਹੈ। ਜਦ ਅਗਰ ਅਸੀਂ ਉਹਨੂੰ ਚੈਨਲ ਪ੍ਰੋਵਾਈਡ ਨਹੀਂ ਕਰਾਂਗੇ ਸੁਣਨ ਦਾ, ਤਾਂ ਫਿਰ ਉਹ ਬੱਚਾ I think ਗਲਤ ਕੰਪਨੀ ਵਿੱਚ ਵੀ ਜਾ ਸਕਦਾ। ਸੋ ਇਹ ਪੇਰੈਂਟਸ ਨੂੰ ਸਮਝਣਾ ਬਹੁਤ ਜ਼ਰੂਰੀ ਹੈ ਕਿ ਬੱਚੇ ਨੂੰ ਟਾਈਮ ਦੇਣਾ ਔਰ ਜਿਸ ਦਿਨ ਤੁਸੀਂ ਟਾਈਮ ਨਾ ਦੇ ਸਕੋ, ਉਸ ਨੂੰ ਇਹ ਸਮਝਾਉਣਾ ਕਿ ਅੱਜ ਮੇਰੀ ਇਹ ਮਜਬੂਰੀ ਸੀ, ਤਾਂ ਕਿ ਬੱਚਾ ਇਹ ਵੀ ਸਮਝੇ ਕਿ ਜੋ ਮੇਰੇ ਮਾਂ-ਬਾਪ ਹੈ ਉਹ ਆਪਣੀ ਡਿਊਟੀ ਪ੍ਰਤੀ ਵੀ ਜ਼ਿੰਮੇਵਾਰ ਹੈ। ਸੋ ਉਹਨੂੰ ਵੀ ਪਤਾ ਹੈ ਵੀ ਇਹ ਡਿਊਟੀ ਹੈ, ਡਿਟਰਮੀਨੇਸ਼ਨ ਨਾਲ ਕਰਨੀ ਹੈ ਔਰ ਅੱਗੇ ਜਾ ਕੇ ਉਹਦੇ ਵਿੱਚ ਵੀ ਕੁਆਲਿਟੀਜ਼ ਆਉਣ।
ਅੱਛਾ, ਇੱਕ ਸਪੋਰਟਸਮੈਨ ਹੈ ਜਿਹੜਾ, ਉਹ ਆਪਦੀ ਜਦੋਂ ਖੇਡਦਾ ਹੈ ਤਾਂ ਉਹਦਾ ਰੂਟੀਨ ਹੋਰ ਤਰ੍ਹਾਂ ਦਾ ਹੁੰਦਾ ਹੈ।
ਜੀ।
ਉਸੇ ਐਨਰਜੀ ਨੂੰ, ਉਸੇ ਰੂਟੀਨ ਨੂੰ ਕਾਇਮ ਰੱਖਣ ਲਈ ਫਿਰ ਜਦੋਂ ਤੁਸੀਂ ਨਹੀਂ ਵੀ ਖੇਡਦੇ ਹੁਣ, ਕੀ ਕਰਦੇ ਹੋ ਫਿਰ?
ਮੈਨੂੰ ਜੀ ਮਤਲਬ ਮੈਨੂੰ ਲੱਗਦਾ ਵੀ ਜਦੋਂ ਤੁਸੀਂ ਉਹ ਕੰਮ ਕਰ ਰਹੇ ਹੋ ਜਿਸ ਨਾਲ ਤੁਹਾਨੂੰ ਪਿਆਰ ਹੈ, ਤਾਂ ਫਿਰ ਤੁਹਾਨੂੰ ਇੰਨਾ ਮਿਹਨਤ ਨਹੀਂ ਕਰਨੀ ਪੈਂਦੀ ਵੀ ਉਹਨੂੰ ਕਾਇਮ ਕਿਵੇਂ ਰੱਖਣਾ। ਮੈਂ ਸਪੋਰਟਸ ਨੂੰ ਪਿਆਰ ਕਰਦੀ ਸੀ, ਮੈਂ ਸਪੋਰਟਸ ਕੀਤਾ। ਮੈਂ ਆਪਣੀ ਡਿਊਟੀ ਨੂੰ ਪਿਆਰ ਕਰਦੀ ਹਾਂ, ਮੈਂ ਆਪਣੀ ਯੂਨੀਫਾਰਮ ਨੂੰ ਪਿਆਰ ਕਰਦੀ ਹਾਂ, ਆਪਣੇ ਦੇਸ਼ ਨੂੰ ਪਿਆਰ ਕਰਦੀ ਹਾਂ, ਪੰਜਾਬ ਨੂੰ ਪਿਆਰ ਕਰਦੀ ਹਾਂ। ਸੋ ਜਦੋਂ ਤੁਹਾਨੂੰ ਹੁੰਦਾ ਵੀ ਇਹਨਾਂ ਦੇ ਇਹ ਜ਼ਿੰਮੇਵਾਰੀ ਰੱਬ ਨੇ ਮੇਰੇ ਤੇ ਲਾਈ ਹੈ, ਮੈਨੂੰ ਇਹ ਅਹੁਦਾ ਦਿੱਤਾ ਹੈ ਕਿ ਮੈਂ ਕੁਝ ਕਰ ਸਕਾਂ, ਤਾਂ ਫਿਰ ਤੁਹਾਨੂੰ ਬਾਹਲੀ ਮਿਹਨਤ ਕਰਨ ਦੀ ਲੋੜ ਨਹੀਂ ਪੈਂਦੀ। ਤੁਸੀਂ ਸਿਰਫ ਫੀਲਡ ਵਰਕ, ਮਤਲਬ ਫਿਜ਼ੀਕਲੀ ਮਿਹਨਤ ਕਰਨੀ ਹੈ। ਦਿਮਾਗੀ ਤੌਰ ਤੇ ਤੁਸੀਂ ਖੁਸ਼ ਰਹਿੰਦੇ ਹੋ, ਤੁਹਾਨੂੰ ਅੰਦਰ ਆ ਕੇ ਸੈਟਿਸਫੈਕਸ਼ਨ ਹੁੰਦੀ ਹੈ ਰਾਤ ਨੂੰ ਕਿ ਆਹ ਕੰਮ ਮੈਂ ਕਰ ਰਹੀ ਹਾਂ ਔਰ ਮੈਨੂੰ ਇਹ ਜ਼ਿੰਮੇਵਾਰੀ ਮਿਲੀ ਹੈ, ਮੈਂ ਇਹਦੇ ਵਿੱਚ ਅੱਜ ਆਹ ਪੋਜ਼ਿਟਿਵ ਕੀਤਾ। ਤਾਂ ਫਿਰ ਤੁਸੀਂ ਜਦੋਂ ਆਪਣੇ ਆਪ ਨੂੰ ਐਨਾਲਾਈਜ਼ ਕਰਦੇ ਹੋ, ਥੋੜਾ ਬੈਠ ਕੇ ਸੋਚਦੇ ਹੋ ਕਿ ਆਹ ਪਿਛਲੇ ਮਹੀਨੇ 'ਚ ਜਾਂ ਇਸ ਹਫਤੇ 'ਚ ਮੈਂ ਇਹੋ ਜਿਹਾ ਅੱਛਾ ਕੰਮ ਕੀ ਕੀਤਾ ਜਿਹਦੇ ਨਾਲ ਕਿ ਜਿਹੜੀ ਮੇਰੀ ਡਿਊਟੀ ਹੈ ਉਹਦੇ ਵਿੱਚ ਕੁਝ ਮੈਂ ਪੋਜ਼ਿਟਿਵ ਕੰਟਰੀਬਿਊਟ ਕੀਤਾ, ਤਾਂ ਫਿਰ ਤੁਹਾਨੂੰ ਅਗਲੇ ਲਈ ਆਪਣੇ ਆਪ ਊਰਜਾ ਜਿਹੜੀ ਹੈ ਮਿਲ ਜਾਂਦੀ ਹੈ।
ਕਿਹੜੀ ਉਹ ਚੀਜ਼ ਹੈ ਜਿਹੜੀ ਹੁਣ ਤੱਕ 40-42 ਸਾਲ ਦੇ ਸਫ਼ਰ 'ਚ ਜਿਹੜੀ ਨਾਲ ਹੀ ਤੁਰੀ ਆਉਂਦੀ ਹੈ, ਇੱਕ ਚੀਜ਼ ਪੱਕੀ ਹੋ ਜਾਂਦੀ ਨਹੀਂ ਵੀ ਆਹ ਚੀਜ਼ ਨਾਲ ਹੈ ਜਿਹਦੇ ਕਰਕੇ ਓਲੰਪੀਅਨ ਵੀ ਬਣਾਇਆ ਤੁਹਾਨੂੰ ਤੇ ਪੁਲਿਸ ਦੀ ਜਿਹੜੀ ਡਿਊਟੀ ਹੈ ਉਹ 'ਚ ਵੀ ਤੇ ਨਿੱਜੀ ਜ਼ਿੰਦਗੀ 'ਚ ਵੀ, ਕਿਹੜੀ ਚੀਜ਼ ਹੈ ਨਾਲ ਜਿਹੜੀ ਤੁਰੀ ਆਉਂਦੀ ਹੈ?
ਇਹ I think ਇੱਕ ਚੀਜ਼ ਪਿਕ ਕਰਨੀ ਬੜੀ ਮੁਸ਼ਕਿਲ ਹੋ ਸਕਦੀ ਹੈ, ਬਟ I think ਕੋਈ ਵੀ ਚੀਜ਼ ਨੂੰ ਜਿਸ ਤਰ੍ਹਾਂ ਪੋਜ਼ਿਟਿਵਿਟੀ ਮੈਂ ਕਹਿ ਸਕਦੀ ਹੈ ਕਿ ਜ਼ਿੰਦਗੀ ਵਿੱਚ ਬਹੁਤ ਸਾਰੇ ਸਟਰਗਲਸ ਆਏ ਵੀ, ਚੱਲਦੇ ਵੀ ਰਹਿੰਦੇ ਹੈ, ਅੱਗੇ ਵੀ ਆਉਣਗੇ, ਪਰ I think give up ਨਾ ਕਰਨਾ, ਉਹਨੂੰ ਫਾਈਟ ਕਰਨਾ ਔਰ ਹਮੇਸ਼ਾ ਇਹ ਅਰਦਾਸ ਕਰਨੀ ਕਿ ਪਰਮਾਤਮਾ ਤੁਹਾਨੂੰ ਉਹਨਾਂ ਨਾਲ ਜਿਹੜਾ ਹੈਂਡਲ ਕਰਨ ਦਾ ਤੁਹਾਨੂੰ ਸੁਮੱਤ ਬਖਸ਼ੇ, ਹਿੰਮਤ ਬਖਸ਼ੇ, ਤਾਕਤ ਬਖਸ਼ੇ ਔਰ ਫਿਰ ਆਪਣੀ ਨੀਅਤ ਸਾਫ਼ ਰੱਖਣੀ। ਮੈਨੂੰ ਲੱਗਦਾ ਵੀ ਇਹ ਦੋ ਤਿੰਨ ਚੀਜ਼ਾਂ ਅਗਰ ਤੁਸੀਂ ਕਰਦੇ ਹੋ, ਮਿਹਨਤ ਕਰ ਰਹੇ ਹੋ, ਤੁਹਾਡੀ ਨੀਅਤ ਸਾਫ਼ ਹੈ, ਕਿਸੇ ਲਈ ਤੁਹਾਡੇ ਮਨ 'ਚ ਥੋੜਾ ਧਿਆਨ ਲਾਲਚ ਵੱਲ ਨਹੀਂ ਹੈਗਾ, ਥੋੜਾ ਧਿਆਨ ਆਪਣੇ ਕੰਮ ਵੱਲ ਹੈ, ਤੇ I think ਇਹ ਚੀਜ਼ਾਂ, ਇਹ ਵੈਲਿਊਜ਼ ਜਿਹੜੀਆਂ ਮੈਂ ਕੈਰੀ ਫਾਰਵਰਡ ਕੀਤੀ ਹੈ ਕਿ ਮਿਹਨਤ ਕਰੀ ਚਲੋ, ਤੁਹਾਨੂੰ ਉਹਦਾ ਰਿਜ਼ਲਟ ਮਿਲਦਾ ਹੈ, ਨੀਅਤ ਸਾਫ਼ ਰੱਖੋ ਆਪਣੀ, ਜ਼ਮੀਰ ਜਾਗਦੇ ਰਹਿਣੇ ਜ਼ਰੂਰੀ ਹੈ। ਮੈਨੂੰ ਲੱਗਦਾ ਜ਼ਮੀਰ ਜਾਗਦਾ ਤਾਂ ਫਿਰ ਅੱਗੇ ਵੀ ਆਪਣੇ ਆਪ ਸਭ ਕੁਝ ਠੀਕ ਚੱਲਦਾ ਰਹਿੰਦਾ, ਸੋ ਅੱਛਾ ਪੋਜ਼ਿਟਿਵ ਰਿਜ਼ਲਟ ਉਹਦਾ ਮਿਲਦਾ।
ਇੱਕ ਸਪੋਰਟਸਮੈਨ ਬਣਾਉਣ ਲਈ ਬੱਚੇ ਨੂੰ ਕਦੋਂ ਕੁ ਬੀ ਬੋਣਾ ਚਾਹੀਦਾ ਬੱਚੇ ਦੇ ਮਨ 'ਚ?
ਵੈਸੇ ਤਾਂ ਜੀ ਮਾਹੌਲ ਤੋਂ ਡਿਪੈਂਡ ਕਰਦਾ ਘਰ 'ਚ ਕੀ ਮਾਹੌਲ ਹੈਗਾ। ਸਪੋਰਟਸ ਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਹਰ ਕਿਸੇ ਨੂੰ ਓਲੰਪਿਕ ਚੈਂਪੀਅਨ ਹੀ ਬਣਾਉਣਾ ਹੈ। ਸਪੋਰਟਸ ਨਾਲ ਤਾਂ ਬੱਚੇ ਨੂੰ ਸ਼ੁਰੂਆਤੀ ਤੌਰ 'ਤੇ ਜਦੋਂ ਬੱਚਾ ਚੱਲਣਾ ਫਿਰਨਾ ਸ਼ੁਰੂ ਕਰ ਦਿੰਦਾ ਤਾਂ ਉਦੋਂ ਹੀ ਉਹਨੂੰ ਪਾਰਕ 'ਚ ਲੈ ਕੇ ਜਾਣਾ, ਉਹਦੇ ਨਾਲ ਸਪੋਰਟਸ ਐਕਟੀਵਿਟੀਜ਼ ਉਹਨੂੰ ਦਿਖਾਉਣੀਆਂ ਜਾਂ ਕੋਈ ਨਾ ਕੋਈ ਸਪੋਰਟ ਉਹਨੂੰ ਸਿਖਾਉਣੀ, ਤਾਂ ਇੱਕ ਸਪੋਰਟਸ ਕਲਚਰ ਜਿਹੜਾ ਹੈਗਾ ਤੁਹਾਡੇ ਘਰ 'ਚ ਹੋਣਾ ਚਾਹੀਦਾ ਤਾਂ ਕਿ ਬੱਚਾ ਜਿਹੜਾ ਹੈਗਾ ਉਹਦੇ ਵਿੱਚ ਉਹ ਸਪੋਰਟਸਮੈਨਸ਼ਿਪ ਆਵੇ, ਕਿਉਂਕਿ ਸਪੋਰਟਸ ਦੀ ਜਰਨੀ ਤੋਂ ਇਲਾਵਾ ਜਿਹੜੀ ਸਪੋਰਟਸਮੈਨਸ਼ਿਪ ਦੀ ਕੁਆਲਿਟੀ ਹੈ ਉਹ ਜ਼ਿਆਦਾ ਜ਼ਰੂਰੀ ਸਮਝਦੀ ਹੈ ਮੈਂ, ਜਿੱਥੇ ਤੁਹਾਨੂੰ ਹਾਰ ਤੇ ਜਿੱਤ ਦੋਨੋਂ ਹੀ ਐਕਸੈਪਟ ਕਰਨੀ ਆਉਂਦੀ ਹੈ। ਉਹ ਚੀਜ਼ਾਂ ਬੱਚੇ ਨੂੰ ਬਹੁਤ ਮਜ਼ਬੂਤ ਬਣਾਉਂਦੀਆਂ ਤੇ ਜਦੋਂ ਸਪੋਰਟਸ ਐਕਟੀਵਿਟੀ 'ਚ ਪਾਰਟੀਸਿਪੇਟ ਕਰੂਗਾ ਤਾਂ ਫਿਰ ਉਹ ਉਹਦੇ ਵਿੱਚ ਜਿਹੜੀਆਂ ਵੈਲਿਊਜ਼ ਆਉਣਗੀਆਂ। ਉਸ ਤੋਂ ਇਲਾਵਾ ਅਗਰ ਕੋਈ ਪ੍ਰੋਫੈਸ਼ਨਲ ਸਪੋਰਟਸ ਕਰਨਾ ਚਾਹੁੰਦਾ, I think ਹਰੇਕ ਸਪੋਰਟ ਦਾ ਡਿਫਰੈਂਟ ਹੈਗਾ। ਜਿਵੇਂ ਅਗਰ ਸ਼ੂਟਿੰਗ ਦੀ ਗੱਲ ਕਰੀਏ ਤਾਂ ਪਾਰਟਿਕੂਲਰ ਕੋਈ ਏਜ ਨਹੀਂ ਹੈਗੀ। ਮੈਂ ਬੜੀ ਲੇਟ ਸਟਾਰਟ ਕੀਤਾ ਸੀਗਾ। ਡਿਪੈਂਡ ਕਰਦਾ ਕਿ ਬੱਚੇ ਦੇ ਅੰਦਰ ਅਬਿਲਿਟੀ ਕੀ ਹੈਗੀ ਹੈ। ਅਦਰਵਾਈਜ਼ I think shooting ਲਈ ਵੀ 10-11 ਸਾਲ ਤੋਂ ਸ਼ੁਰੂ ਕਰ ਦੇਣਾ ਚਾਹੀਦਾ ਕੋਈ ਅਗਰ ਬਹੁਤ ਉੱਪਰ ਜਾਣਾ ਚਾਹੁੰਦਾ ਹੈ, ਔਰ ਬਾਕੀ ਸਪੋਰਟਸ ਲਈ ਵੀ I think ਇਹੀ ਏਜ ਤੇ ਸ਼ੁਰੂ ਕਰ ਸਕਦੇ ਆ।
ਕਹਿੰਦੇ ਜਿਹੜਾ ਪ੍ਰੈਸ਼ਰ ਹੈ ਪੁਲਿਸ ਦੇ ਵਿੱਚ ਵੀ ਬੜਾ, ਭੱਜ ਨੱਠ ਬੜੀ ਰਹਿੰਦੀ ਹੈ। ਹਰ ਤਰ੍ਹਾਂ ਨਾਲ ਹਰ ਬੰਦੇ ਨੂੰ ਇੱਕ ਸਪੇਸ ਚਾਹੀਦੀ ਹੈ, ਇੱਕ ਸਕੂਨ ਚਾਹੀਦਾ ਹੈ। ਹਰ ਬੰਦੇ ਦੀ ਇੱਕ ਹੁੰਦੀ ਹੈ ਵੀ ਆਹ ਚੀਜ਼ਾਂ ਥਕੇਵਾਂ ਉਤਾਰਨ ਲਈ, ਮਾਨਸਿਕ ਹੋਵੇ, ਚਲੋ ਸਰੀਰਕ ਤਾਂ ਤੁਸੀਂ ਸੌਂ ਕੇ ਕੱਢ ਲੈਂਦੇ ਹੋ, ਮਾਨਸਿਕ ਬੋਝ ਨੂੰ ਬੈਲੈਂਸ ਰੱਖਣ ਵਾਸਤੇ ਵੀ ਉਹ ਐਨਰਜੀ ਬਣੀ ਰਵੇ, ਰੋਜ਼ ਸਵੇਰ ਉੱਠਦੇ ਹੋ ਤਾਂ ਉਹ ਕਿਹੜੀ ਚੀਜ਼ ਕਰਦੇ ਹੋ ਲਗਾਤਾਰ ਵੀ ਜਿਹੜੀ ਤੁਹਾਨੂੰ ਬਣਾ ਕੇ ਰੱਖਦੀ ਹੈ?
ਦੇਖੋ, I think ਜੇ ਥੋੜਾ ਜਿਹਾ ਫਿਜ਼ੀਕਲੀ ਬੰਦਾ ਆਪਣੀ ਹੈਲਥ ਲਈ ਧਿਆਨ ਦੇ ਦੇ, ਡਿਵਾਈਡ ਕਰ ਦੇ ਥੋੜਾ ਟਾਈਮ, ਫਿਰ ਮਿਊਜ਼ਿਕ ਸੁਣਨਾ ਮੈਨੂੰ ਪਸੰਦ ਹੈ, ਫਿਰ ਆਪਣੇ ਦੋਸਤਾਂ ਨਾਲ ਗੱਲਬਾਤ ਕਰਨਾ, ਆਪਣੀ ਫੈਮਿਲੀ 'ਚ ਬਹਿ ਕੇ ਗੱਲਾਂ ਕਰਨੀਆਂ, I think ਇਹ ਸਭ ਚੀਜ਼ਾਂ ਬੜੀਆਂ ਰਿਲੈਕਸਿੰਗ ਹੁੰਦੀਆਂ। ਮੈਂ ਪਿਛਲੇ 1.5-2 ਸਾਲ 'ਚ ਆਬਜ਼ਰਵ ਵੀ ਕੀਤਾ ਕਿ ਬਹੁਤ ਅਣਥੱਕ ਮਿਹਨਤ ਜਿਹੜੀ ਮੈਂ ਕਰਦੀ ਰਹੀ ਹਾਂ, ਪਰ ਕਿਤੇ ਨਾ ਕਿਤੇ ਮੈਂ ਆਪਣੇ ਆਪ ਨੂੰ ਵੀ ਇਗਨੋਰ ਕੀਤਾ ਉਸ ਸਮੇਂ 'ਚ। ਪਰ ਜਦੋਂ ਤੁਸੀਂ ਫੈਮਿਲੀ ਨਾਲ ਬੈਠਦੇ ਹੋ, ਦੋਸਤਾਂ ਨਾਲ ਬੈਠਦੇ ਹੋ, ਅੱਛਾ ਮਿਊਜ਼ਿਕ ਸੁਣਦੇ ਹੋ ਜਾਂ ਸਿੰਪਲ ਇੱਕ ਵਾਕ ਲਈ ਚਲੇ ਜਾਂਦੇ ਹੋ, ਕੁਦਰਤ 'ਚ ਬੈਠਦੇ ਹੋ, I think ਕੁਦਰਤ ਬਹੁਤ ਵੱਡਾ ਰੋਲ ਪਲੇ ਕਰਦੀ ਹੈ। ਸੋ ਕੁਦਰਤ 'ਚ ਤੁਸੀਂ ਬੈਠ ਕੇ ਮਿਊਜ਼ਿਕ ਸੁਣਦੇ ਹੋ ਜਾਂ ਕਿਤੇ ਜਾ ਕੇ ਆਉਂਦੇ ਹੋ ਤਾਂ ਉਹਦਾ ਜਿਹੜਾ ਹੈਗਾ ਬਹੁਤ ਅੱਛਾ ਅਸਰ ਪੈਂਦਾ ਹੈ।
ਜਦੋਂ ਤੁਸੀਂ ਸਪੋਰਟਸ ਸੀ ਤਾਂ ਗੋਲ ਲਿਖਦੇ ਸੀ ਵੀ ਇੱਥੇ ਨਿਸ਼ਾਨਾ ਲਾਉਣਾ, ਇੱਥੋਂ ਤੱਕ ਜਾਣਾ ਹੈ, ਕਰਨਾ।
ਜੀ।
ਹੁਣ ਉਹ ਚੀਜ਼ਾਂ ਅੰਦਰ ਹੈਗੀਆਂ, ਹੁਣ ਵੀ ਗੋਲ ਲਿਖਦੇ ਹੋ, ਮਿੱਥਦੇ ਹੋ?
ਗੋਲ ਮਿੱਥਣੇ ਜ਼ਰੂਰੀ ਹੈ ਜੀ। ਜਿੱਦਣ ਗੋਲ ਮਿੱਥਣੇ ਛੱਡ ਤੇ I think ਮਤਲਬ ਆਪਣਾ ਜਾਂ ਤਾਂ ਸਭ ਕੁਝ ਹੀ ਪਾ ਲਾਂਗੇ ਆਪਾਂ, ਸੰਤੁਸ਼ਟ ਹੋ ਜਾਵਾਂਗੇ। ਸੋ ਸੰਤੁਸ਼ਟ ਹੋਣਾ ਵੀ ਜ਼ਰੂਰੀ ਹੈ, ਪਰ ਛੋਟੇ goals, long term goals, short term goals ਆਪਾਂ ਨੂੰ ਸੈੱਟ ਕਰਨੇ ਚਾਹੀਦੇ ਹੈ। ਚਾਹੇ ਤੁਸੀਂ ਪਰਸਨਲ ਲਾਈਫ ਵਿੱਚ ਵੀ ਹੋਣੇ ਚਾਹੀਦੇ ਹੈ, ਪ੍ਰੋਫੈਸ਼ਨਲ ਲਾਈਫ ਵਿੱਚ ਵੀ ਹੋਣੇ ਚਾਹੀਦੇ ਹੈ। ਤਾਂ ਪਰਸਨਲ ਲਾਈਫ 'ਚ ਤਾਂ ਹੁਣ ਮੇਰਾ ਇਹੀ ਹੁੰਦਾ ਕਿ ਇਨਸਾਨ ਬਿਹਤਰ ਬਣੀਏ, ਕਿਉਂਕਿ ਆਪਾਂ ਨਾ ਹੋਰ ਗੋਲਸ ਦੇ ਪਿੱਛੇ ਭੱਜਦੇ ਭੱਜਦੇ ਅੱਜ ਕੱਲ੍ਹ ਦਾ ਕੀ ਮੈਂ ਦੇਖਦੀ ਆ ਵੀ ਇਨਸਾਨੀਅਤ ਨੂੰ ਪਿੱਛੇ ਛੱਡ ਜਾਂਦੇ ਆ ਬਹੁਤ ਲੋਕ। ਸੋ I think ਆਪਣੇ ਆਪ ਦੀ ਅਵੇਅਰਨੈਸ ਹੋਣੀ ਬਹੁਤ ਜ਼ਰੂਰੀ ਹੈ। ਉਹ ਮੇਰੇ ਲਈ ਬੜਾ ਇੰਪੋਰਟੈਂਟ ਗੋਲ ਹੈਗਾ ਹੁਣ ਦੇ ਟਾਈਮ ਵਿੱਚ ਕਿ ਤੁਸੀਂ, ਕਿਉਂਕਿ ਕਈ ਵਾਰ ਤੁਹਾਡੇ ਕੋਲ ਪਾਵਰ ਹੁੰਦੀ ਹੈ ਜਾਂ ਤੁਹਾਡੇ ਕੋਲ ਕੁਛ ਐਵੇਂ ਦੀਆਂ ਚੀਜ਼ਾਂ, ਕੋਈ ਅਹੁਦੇ ਹੈ, ਤਾਂ ਉਹਦੇ ਵਿੱਚ ਪਰਸਨਲ ਅਵੇਅਰਨੈਸ ਹੋਣੀ ਬਹੁਤ ਜ਼ਰੂਰੀ ਹੈ। ਸੋ ਉਹ ਇੱਕ ਗੋਲ ਹਮੇਸ਼ਾ ਰਹਿੰਦਾ ਕਿ ਹਮੇਸ਼ਾ ਅੱਛਾ ਕਰਨਾ ਹੈ ਔਰ ਆਪਣੇ ਆਪ ਨੂੰ ਬਿਹਤਰ ਇਨਸਾਨ ਕਿਵੇਂ ਬਣਾਉਣਾ ਹੈ, ਅੱਛਾ ਇਨਸਾਨ ਕਿਵੇਂ ਬਣਾਉਣਾ ਹੈ। ਔਰ ਪ੍ਰੋਫੈਸ਼ਨਲੀ ਤਾਂ ਤੁਹਾਡੇ ਕਈ ਤਰ੍ਹਾਂ ਦੇ ਗੋਲਸ ਹੁੰਦੇ ਆ, ਉਹ ਤੁਹਾਡੀ ਜੋ ਤੁਹਾਨੂੰ ਡਿਊਟੀ ਮਿਲੀ ਹੋਈ ਹੈ ਉਹਦੇ ਨਾਲ ਤੁਸੀਂ short term, long term goals ਜਿਹੜੇ ਹੈ ਤੁਹਾਡੇ ਹੁੰਦੇ ਆ, ਫਿਰ ਉਹ ਪਰਿਵਾਰ ਨੂੰ ਲੈ ਕੇ ਵੀ ਹੁੰਦੇ ਆ, ਬੱਚੇ ਨੂੰ ਲੈ ਕੇ ਵੀ ਹੁੰਦੇ ਆ। ਸੋ ਕੁਛ ਨਾ ਕੁਛ ਆਪਾਂ ਉਹਨਾਂ ਨੂੰ ਮਾਈਂਡ 'ਚੋਂ ਕਈ ਵਾਰੀ ਫਲੈਕਸੀਬਲ ਰੱਖਣੇ ਚਾਹੀਦੇ ਗੋਲਸ, ਔਰ ਇਹ ਡਿਪੈਂਡ ਕਰਦਾ ਹੁਣ ਜਿਸ ਜਗ੍ਹਾ ਤੇ ਮੈਂ ਖੜੀ ਹਾਂ ਆਪਣੀ ਉਮਰ ਦੇ, ਤਾਂ I think ਉੱਥੇ ਮੇਰੇ ਗੋਲਸ ਫਲੈਕਸੀਬਲ ਹੈ ਕਿ ਠੀਕ ਹੈ, ਬੈਕਅਪ ਹੋਣਾ ਚਾਹੀਦਾ ਕਿ ਇਸ ਆਹ ਗੋਲ ਇੱਥੇ ਨਹੀਂ ਵੀ ਹੋ ਸਕਦਾ ਤਾਂ ਇਹਦੇ ਵਿੱਚ ਆਹ ਬੈਕਅਪ ਹੈਗਾ।
ਕਿਤਾਬਾਂ ਪੜ੍ਹਨ ਦਾ ਤੁਹਾਨੂੰ ਸ਼ੌਕ ਹੈ ਸ਼ੁਰੂ ਤੋਂ?
ਜੀ।
ਸਮਾਂ ਮਿਲ ਜਾਂਦਾ?
ਹਾਂਜੀ, ਸਮਾਂ ਮਿਲ ਜਾਂਦਾ ਹੈ। ਅੱਜ ਕੱਲ੍ਹ ਤਾਂ ਕਾਫੀ ਸਮਾਂ ਮਿਲ ਜਾਂਦਾ ਹੈ। ਸੋ ਕਿਤਾਬਾਂ, I think ਮੈਂ ਯੂਥ ਨੂੰ ਵੀ ਕਹੂੰਗੀ ਵੀ ਕਿਤਾਬਾਂ ਤੋਂ ਬੜੇ ਬੱਚੇ ਦੂਰ ਹੋ ਰਹੇ ਆ, because ਇੱਕ ਕਲਿੱਕ ਤੇ ਚਲੋ ਆਪਾਂ ਆਨਲਾਈਨ ਵੀ ਪੜ੍ਹ ਸਕਦੇ ਹਾਂ ਕਿਤਾਬ, ਬਟ I think ਜੋ ਮਜ਼ਾ ਉਹ ਕਿਤਾਬ ਨੂੰ, ਫਿਜ਼ੀਕਲ ਕਿਤਾਬ ਨੂੰ ਪੜ੍ਹਨ 'ਚ ਹੈਗਾ ਔਰ ਜੋ ਪੇਸ਼ੈਂਸ ਉਹਨੂੰ ਪੜ੍ਹ ਕੇ ਆਉਂਦੀ ਹੈ ਔਰ ਜਿਸ ਤਰ੍ਹਾਂ ਆਪਾਂ ਐਬਜ਼ੌਰਬ ਹੋ ਕੇ ਪੜ੍ਹਦੇ ਹਾਂ, ਉਹਦਾ ਇੱਕ ਵੱਖਰਾ ਮਜ਼ਾ ਹੈਗਾ। ਸੋ ਕਿਤਾਬਾਂ ਨਾਲ ਹਮੇਸ਼ਾ ਜੁੜ ਕੇ ਰਹੀਦਾ ਜੀ।
ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ ਨਵੇਂ ਸਾਲ 'ਚ? ਆਪਦੀ ਕਹਾਣੀ ਨੂੰ ਬੈਲੈਂਸ ਕਰਨ ਲਈ ਕੀ ਕਰਨਾ ਚਾਹੀਦਾ?
ਯੂਥ ਨੂੰ ਇਹੀ ਮੈਸੇਜ ਦਊਂਗੀ ਜੀ ਕਿ ਬੈਲੈਂਸ ਹੀ ਬਣਾਉਣਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਇਸ ਟਾਈਮ ਯੂਥ ਲਈ, ਕਿਉਂਕਿ ਯੂਥ ਕੋਲ ਐਕਸਪੋਜ਼ਰ ਬਹੁਤ ਜ਼ਿਆਦਾ ਹੈ ਹਰ ਚੀਜ਼ ਦਾ, ਔਰ ਚਾਹੇ ਉਹ ਸੋਸ਼ਲ ਮੀਡੀਆ ਦੀ ਗੱਲ ਕਰ ਲਈਏ, ਔਰ ਇੱਕ ਥੋੜ੍ਹੀ ਜਿਹੀ ਕਦੇ ਕਦੇ ਮੈਂ ਦੇਖਦੀ ਹਾਂ, ਮਹਿਸੂਸ ਕਰਦੀ ਹਾਂ ਕਿ ਨੈਗੇਟਿਵਿਟੀ ਵੱਲ ਜ਼ਿਆਦਾ ਛੇਤੀ ਯੂਥ ਭੱਜਦਾ ਹੈਗਾ। ਸੋ ਸੋਸ਼ਲ ਮੀਡੀਆ 'ਤੇ ਬੈਲੈਂਸ ਕਰਨਾ ਬੜਾ ਜ਼ਰੂਰੀ ਹੈ। ਜਿਸ ਤਰ੍ਹਾਂ ਹਮੇਸ਼ਾ ਮੈਂ ਬਹੁਤ ਵਾਰੀ ਇਸ ਚੀਜ਼ ਦਾ ਫੋਕਸ ਕੀਤਾ ਵੀ ਸੋਸ਼ਲ ਮੀਡੀਆ 'ਤੇ ਆਪਣੀ ਭਾਸ਼ਾ ਦਾ ਮਿਆਰ ਜਿਹੜਾ ਹੈਗਾ ਯੂਥ ਲਈ ਬੜਾ ਜ਼ਰੂਰੀ ਹੈ। ਤੁਸੀਂ ਕਿਸੇ ਨਾਲ ਅਗਰੀ ਨਹੀਂ ਕਰਦੇ ਤਾਂ ਤੂੰ ਤੜਾਕ 'ਤੇ ਆ ਜਾਂਦੇ ਆ ਔਰ ਗਾਲਾਂ ਵੀ ਕੱਢਣ ਲੱਗ ਜਾਂਦੇ ਆ। ਸੋ ਉਸ ਚੀਜ਼ ਤੋਂ ਉੱਪਰ ਉੱਠਣਾ ਚਾਹੀਦਾ ਯੂਥ ਨੂੰ। ਤੁਸੀਂ ਬੜੇ ਸਲੀਕੇ ਨਾਲ ਵੀ ਕਿਸੇ ਨੂੰ ਕਹਿ ਸਕਦੇ ਹੋ ਵੀ ਸਾਨੂੰ ਇਹ ਤੁਹਾਡੀ ਗੱਲ ਪਸੰਦ ਨਹੀਂ ਹੈ, ਉਹਦੇ ਲਈ ਤੁਹਾਨੂੰ ਕਿਸੇ ਦੇ ਨਿੱਜੀ ਹੋਣਾ ਜ਼ਰੂਰੀ ਨਹੀਂ ਹੁੰਦਾ। ਉਸ ਤੋਂ ਇਲਾਵਾ ਜਿਹੜਾ ਇੱਕ ਪੋਜ਼ਿਟਿਵ ਡਾਇਰੈਕਸ਼ਨ ਨਾਲ ਯੂਥ ਨੂੰ ਮਿਹਨਤ ਕਰਨੀ ਚਾਹੀਦੀ ਹੈ, ਚਾਹੇ ਉਹ ਬਲੇਮ ਕਰਨਾ ਛੱਡਣਾ ਚਾਹੀਦਾ ਬਸ। ਮਤਲਬ ਜੇ ਆਪਾਂ ਹਰੇਕ ਟਾਈਮ 'ਤੇ ਹਾਲਾਤਾਂ ਨੂੰ ਜਾਂ ਸਿਸਟਮ ਨੂੰ ਬਲੇਮ ਕਰਾਂਗੇ ਤਾਂ ਫਿਰ ਇਹਦਾ ਮਤਲਬ ਆਪਾਂ ਨੂੰ ਰੱਬ ਨੇ ਬੜੀ ਤਾਕਤ ਬਖਸ਼ੀ ਹੈ। ਹਰ ਕੋਈ ਇਨਸਾਨ ਮਿਹਨਤ ਕਰਕੇ ਕੁਛ ਨਾ ਕੁਛ ਪਾ ਸਕਦਾ ਹੈ। 100% ਨਹੀਂ ਪਾਊਗਾ, 80% ਤਾਂ ਪਾਊਗਾ। ਸੋ ਮਿਹਨਤ ਦਾ ਰਸਤਾ ਨਹੀਂ ਛੱਡਣਾ ਚਾਹੀਦਾ ਔਰ ਪੋਜ਼ਿਟਿਵ ਡਾਇਰੈਕਸ਼ਨ ਨਾਲ ਉਹੀ ਆਪਣੇ ਘਰਦਿਆਂ ਦੀ ਗਾਈਡੈਂਸ ਨਾਲ ਅੱਗੇ ਵਧਣਾ ਚਾਹੀਦਾ ਹੈ। ਸੋ ਮੈਂ ਯੂਥ ਨੂੰ ਬਸ ਹਾਰਡ ਵਰਕ ਕਰਨ ਦਾ ਹੀ ਮੈਸੇਜ ਦੇਣਾ ਚਾਹੂੰਗੀ ਵੀ ਅੱਛੀ ਸੋਚ ਨਾਲ, ਸਾਫ਼ ਨੀਅਤ ਨਾਲ ਹਾਰਡ ਵਰਕ ਕਰਨ ਔਰ ਆਪਣੇ ਸੁਪਨੇ ਪੂਰੇ ਕਰਨ।
ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ ਤੇ ਉਮੀਦ ਕਰਦੇ ਹਾਂ ਕਿ ਨਵੇਂ ਸਾਲ 'ਚ ਵੀ ਨਵੀਆਂ ਜਿਹੜੀਆਂ ਪੁਲਾਂਘਾਂ ਉਹ ਪੱਟਦੇ ਰਹੋਗੇ। ਟਾਈਮ ਦੇਣ ਲਈ ਬਹੁਤ ਸ਼ੁਕਰੀਆ।
Thank you ਜੀ, Thank you.
ਧੰਨਵਾਦ। Avneet Kaur Sidhu ji ਨਾਲ ਗੱਲਬਾਤ ਕਰਕੇ ਚੰਗਾ ਲੱਗਿਆ। ਆਪਣੇ ਸਮੇਂ ਦੇ ਵਿੱਚ ਸਪੋਰਟਸ ਦੇ ਵਿੱਚ ਸਿਖਰ ਤੱਕ ਜਾਣਾ ਤੇ ਹੁਣ ਅਫਸਰਸ਼ਾਹੀ ਦੇ ਵਿੱਚ ਆਪਣੇ ਆਪ ਨੂੰ ਬਣਾ ਕੇ ਰੱਖਣਾ, ਜਦੋਂ ਜ਼ਮਾਨਾ ਸੋਸ਼ਲ ਮੀਡੀਆ ਦਾ ਬੜਾ ਤੇਜ਼ ਹੈ, ਪਰ ਆਪਦੇ ਆਪ ਨੂੰ ਰਾਹ ਤੇ ਬਣਾ ਕੇ ਰੱਖਣਾ ਕਿਵੇਂ ਬਣਾ ਕੇ ਰੱਖਦੇ ਨੇ ਉਹਨਾਂ ਨੇ, ਉਹ ਸਾਰੀ ਕਹਾਣੀ ਦੱਸੀ। ਇੱਕ ਮਾਤਾ ਪਿਤਾ ਦਾ ਰੋਲ ਵੀ ਉਹ ਵਧੀਆ ਪਲੇ ਕਰ ਰਹੇ, ਉਹ ਵੀ ਮੋਨੀਟਰਿੰਗ ਹੈ ਜਿਹੜੀ ਬਹੁਤ ਜ਼ਰੂਰੀ ਹੈ। ਕਈ ਚੀਜ਼ਾਂ ਜਿਨ੍ਹਾਂ ਨੂੰ ਅਸੀਂ ਰੋਲ ਮਾਡਲ ਮੰਨਦੇ ਹਾਂ, ਉਹਨਾਂ ਤੋਂ ਸਿੱਖਣੀਆਂ ਚਾਹੀਦੀਆਂ ਨੇੜੇ ਹੋ ਕੇ ਉਹਨਾਂ ਨੂੰ ਇਸ ਦੌਰ ਦੇ ਵਿੱਚ ਜਦੋਂ ਬਹੁਤ ਤੇਜ਼ੀ ਹੈ। ਦਿਓ ਇਜਾਜ਼ਤ, ਫਿਰ ਮਿਲਾਂਗੇ। ਸਤਿ ਸ਼੍ਰੀ ਅਕਾਲ।